ਸਾਰਿਆਂ ਨੂੰ ਨਵੇਂ ਸਾਲ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਨੌਜਵਾਨਾਂ ਵੱਲੋਂ ਤੇ ਗਲੀ ਮੁਹੱਲੇ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਦਾ ਪ੍ਰਬੰਧ ਕੀਤਾ ਗਿਆ, ਗਰਮਾ ਗਰਮ ਦੁੱਧ ਅਤੇ ਰਸ ਦਾ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ ਕਿ ਜਿੱਥੇ ਗਲੀ ਮੁਹੱਲੇ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ। ਲਾਈਵ ਤਸਵੀਰਾਂ ਨੇ ਬਟਾਲਾ ਦੀਆਂ ਕਿ ਜਿੱਥੇ ਹਰ ਸਾਲ ਨਵੇਂ ਸਾਲ ਤੇ ਲੋਕ ਜਿਹੜੇ ਨੇ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ ਜਾਂਦੇ ਨੇ, ਅਰਦਾਸ ਕਰਦੇ ਨੇ ਕਿ ਨਵਾਂ ਸਾਲ ਜਿਹੜਾ ਏ ਸਾਰਿਆਂ ਵਾਸਤੇ ਖੁਸ਼ੀਆਂ ਕਾਰੋਬਾਰ ਵਾਲਾ ਆਵੇ। ਤੇ ਐਦਾਂ ਹੀ ਹਰ ਸਾਲ ਜਿਹੜਾ ਏ ਖੁਸ਼ੀਆਂ ਦੇ ਚਾਵਾਂ ਦੇ ਨਾਲ ਲੋਕ ਜਿਹੜੇ ਨੇ ਨਵੇਂ ਸਾਲ ਦੇ ਉੱਤੇ ਲੰਗਰ ਵੀ ਲਗਾਉਂਦੇ ਨੇ ਤੇ ਗਰਮਾ ਗਰਮ ਦੁੱਧ ਦਾ ਵੀ ਲੰਗਰ ਲੱਗ ਗਿਆ। ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਟਾਲਾ ਦੇ ਗਾਂਧੀ ਨਗਰ ਕੈਂਪ ਦੇ ਵਿੱਚ ਗਰਮਾ ਗਰਮ ਦੁੱਧ ਅਤੇ ਰਸ ਦਾ ਲੰਗਰ ਲਗਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਰਿਆਂ ਦੇ ਭਲੇ ਦੀ ਅਰਦਾਸ ਕਰਿਓ। ਨਵਾਂ ਸਾਲ ਜਿਹੜਾ ਹੈ ਸਾਰਿਆਂ ਦੇ ਉੱਤੇ ਖੁਸ਼ੀਆਂ ਤੇ ਚਾਵਾਂ ਵਾਲਾ ਆਵੇ। ਤੇ ਦੇਖੋ, ਲਾਈਵ ਤਸਵੀਰਾਂ ਨੇ। ਜੈਕਾਰਾ ਸ਼ੇਰਾਂ ਵਾਲੀ ਦਾ, ਦਰਬਾਰ ਕੀ ਜੈ! ਜੈਕਾਰਾ ਸ਼ਿਵ ਭੋਲੇ ਭੰਡਾਰੀ ਦਾ। ਦਰਬਾਰ ਕੀ ਜੈ! ਬੋਲ ਸਾਚੇ ਦਰਬਾਰ ਕੀ ਜੈ! ਲਓ ਜੀ, ਗਰਮਾ ਗਰਮ, ਗਰਮਾ ਗਰਮ ਦੁੱਧ ਦਾ ਲੰਗਰ ਤੇ ਰਸ ਦਾ ਲੰਗਰ ਜਿਹੜਾ ਲਗਾਇਆ ਗਿਆ। ਦੇਖੋ, ਲਾਈਵ ਤਸਵੀਰਾਂ ਨੇ, ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹਰ ਸਾਲ ਲੰਗਰ ਜਿਹੜਾ ਇਹ ਲਗਾਇਆ ਜਾਂਦਾ ਨੌਜਵਾਨਾਂ ਵੱਲੋਂ ਤੇ ਗਲੀ ਮੁਹੱਲੇ ਦੇ ਸਹਿਯੋਗ ਨਾਲ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਨਵੇਂ ਸਾਲ ਦੀ ਜਿਹੜੀ ਇਹ ਆਮਦ ਸ਼ੁਰੂ ਹੋ ਚੁੱਕੀ ਹੈ ਤੇ ਨਵੇਂ ਸਾਲ ਤੇ ਜਿਹੜਾ ਲੰਗਰ ਲਗਾਇਆ ਗਿਆ ਏ ਗਰਮਾ ਗਰਮ ਦੁੱਧ ਦਾ। ਬੰਦ ਕਰ ਦੇ, ਇਹਨੂੰ ਬੰਦ ਕਰ ਦੇ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਲੋਹੜੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਦੇਖੋ, ਲਾਈਵ ਤਸਵੀਰਾਂ ਨੇ ਬਟਾਲਾ, ਬਟਾਲਾ ਦੀਆਂ ਤਸਵੀਰਾਂ ਨੇ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਿ ਲੰਗਰ ਜਿਹੜਾ ਲਗਾਇਆ ਗਿਆ ਏ, ਲੰਗਰ ਲਗਾਇਆ ਗਿਆ ਏ ਬਾਬੇ ਦੀ ਕਿਰਪਾ ਨਾਲ ਨਵੇਂ ਸਾਲ ਦੇ ਉੱਤੇ। ਹਰ ਸਾਲ ਜਿਹੜਾ ਇਹ ਲੰਗਰ ਲਗਾਇਆ ਜਾਂਦਾ ਏ ਤੇ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬਟਾਲਾ ਦੀਆਂ ਤਸਵੀਰਾਂ ਨੇ ਜਿੱਥੇ ਹਰ ਸਾਲ ਜਿਹੜਾ ਇਹ ਲੰਗਰ ਲਗਾਇਆ ਜਾਂਦਾ ਏ ਗਰਮਾ ਗਰਮ ਦੁੱਧ ਦਾ, ਤੇ ਇਸ ਸਾਲ ਵੀ ਜਿਹੜਾ ਏ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਲੰਗਰ ਲਗਾਇਆ ਗਿਆ ਏ। ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਵਾਕਿਆ ਹੀ ਬਾਬੇ ਦੀ ਕਿਰਪਾ ਹੈ, ਬਾਬੇ ਨਾਨਕ ਦਾ ਜਿਹੜਾ ਏ ਉਹ ਲੰਗਰ, ਬਾਬੇ ਨਾਨਕ ਦਾ ਜਿਹੜਾ ਲੰਗਰ ਆ ਉਹ ਚੱਲਦਾ ਰਹਿੰਦਾ ਪੰਜਾਬ ਦੇ ਵਿੱਚ। ਤੇ ਦੇਖੋ, ਲਾਈਵ ਤਸਵੀਰਾਂ ਨੇ, ਤੁਹਾਨੂੰ ਕਿੱਦਾਂ ਛੋਟੇ ਛੋਟੇ ਬੱਚੇ ਜਿਹੜੇ ਨੇ ਸੇਵਾ ਕਰਦੇ ਪਏ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮਾ ਗਰਮ ਦੁੱਧ ਦਾ ਲੰਗਰ ਜਿਹੜਾ ਲਗਾਇਆ ਗਿਆ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਨਵੇਂ ਸਾਲ ਦੇ ਉੱਤੇ ਜਿਹੜਾ ਲੰਗਰ ਲਗਾਇਆ ਗਿਆ ਏ। ਹਰ ਸਾਲ, ਹਰ ਸਾਲ ਉਡੀਕ ਹੁੰਦੀ ਏ ਕਿ ਨਵਾਂ ਸਾਲ ਜਿਹੜਾ ਏ ਸਾਰਿਆਂ ਦੇ ਉੱਤੇ ਖੁਸ਼ੀਆਂ ਤੇ ਚਾਵਾਂ ਵਾਲਾ ਆਵੇ ਤੇ ਐਦਾਂ ਹੀ ਹਰ ਸਾਲ ਦੇ ਵਿੱਚ ਜਿਹੜਾ ਲੰਗਰ ਲਗਾਇਆ ਜਾਂਦਾ ਏ ਨਵੇਂ ਸਾਲ ਤੇ। ਤੇ ਦੇਖੋ, ਗਰਮਾ ਗਰਮ ਦੁੱਧ ਦਾ ਨਵੇਂ ਸਾਲ ਤੇ ਨੌਜਵਾਨਾਂ ਵੱਲੋਂ ਤੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਏ ਉਹ ਲੰਗਰ ਲਗਾਇਆ ਗਿਆ ਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ।
ਜੈਕਾਰਾ ਮਾਤਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਦੇਖੋ, ਲਾਈਵ ਤਸਵੀਰਾਂ ਨੇ, ਜੈਕਾਰੇ ਲੱਗਦੇ ਪਏ ਨੇ ਤੇ ਨਾਲ ਦੀ ਨਾਲ ਸੇਵਾ ਵੀ ਹੁੰਦੀ ਪਈ ਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਰ ਸਾਲ ਲੋਕ ਜਿਹੜੇ ਨੇ ਅਰਦਾਸ ਕਰਦੇ ਨੇ ਕਿ ਪਿਛਲਾ ਸਾਲ ਵੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਲੰਘਿਆ ਤੇ ਨਵਾਂ ਸਾਲ ਵੀ ਜਿਹੜਾ ਏ ਉਹ ਖੁਸ਼ੀਆਂ ਤੇ ਚਾਵਾਂ ਦੇ ਨਾਲ ਹੀ ਲੰਘੇ। ਐਦਾਂ ਹੀ ਸਾਰਿਆਂ ਦੇ ਉੱਤੇ ਜਿਹੜਾ ਖੁਸ਼ੀਆਂ ਵਾਲਾ ਨਵਾਂ ਸਾਲ ਆਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਟਾਲਾ ਦੇ ਗਾਂਧੀ ਨਗਰ ਕੈਂਪ ਦੀਆਂ ਤਸਵੀਰਾਂ ਨੇ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੇ ਉੱਤੇ, ਬੋਲ ਸਾਚੇ ਦਰਬਾਰ ਕੀ ਜੈ। ਹਰ ਸਾਲ ਜਿਹੜਾ ਇਹ ਗਰਮਾ ਗਰਮ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ। ਤੇ ਦੇਖੋ, ਲਾਈਵ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੇ ਹਰ ਸਾਲ ਨੌਜਵਾਨਾਂ ਵੱਲੋਂ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਿਆਂ ਦੇ ਨਾਲ ਸੇਵਾ ਹੋ ਰਹੀ ਹੈ।
ਭੋਲੇ ਸ਼ੰਕਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸੋ ਲਾਈਵ ਤਸਵੀਰਾਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜੈਕਾਰੇ ਵੀ ਲੱਗਦੇ ਪਏ ਨੇ ਤੇ ਸੇਵਾ ਵੀ ਜਿਹੜੀ ਇਹ ਕੀਤੀ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾ ਜਿਹੜੀ ਹੋ ਰਹੀ ਹੈ। ਗਰਮਾ ਗਰਮ ਦੁੱਧ, ਗਰਮਾ ਗਰਮ ਦੁੱਧ ਦਾ ਲੰਗਰ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਲਾਈਵ ਤਸਵੀਰਾਂ ਨੇ, ਲਾਈਵ ਤਸਵੀਰਾਂ ਨੇ ਗਰਮਾ ਗਰਮ ਦੁੱਧ ਦੀਆਂ ਕਿ ਹਰ ਸਾਲ ਜਿਹੜਾ ਹੈ ਉਹ ਐਦਾਂ ਹੀ ਸੇਵਾ ਹੁੰਦੀ ਹੈ, ਹਰ ਸਾਲ ਐਦਾਂ ਹੀ ਸੇਵਾ ਕਰਦੇ ਨੇ ਨਵੇਂ ਸਾਲ ਦੇ ਉੱਤੇ। ਤੇ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਨਵਾਂ ਸਾਲ ਜਿਹੜਾ ਹੈ ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿਹੜਾ ਹੈ ਸਾਰਿਆਂ ਦੇ ਉੱਤੇ ਆਵੇ। ਸਰਬੱਤ ਦੇ ਭਲੇ ਦੀ ਅਰਦਾਸ ਵੀ ਜਿਹੜੀ ਹੈ ਤੇ ਨਾਲ ਦੀ ਨਾਲ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਿਓ ਬਾਬਾ ਜੀ। ਮਾਤਾ ਰਾਣੀ ਕਿਰਪਾ ਕਰੇ ਸਾਰਿਆਂ ਦੇ ਉੱਤੇ। ਐਦਾਂ ਹੀ ਹਰ ਸਾਲ ਜਿਹੜਾ ਇਹ ਲੰਗਰ, ਗਰਮਾ ਗਰਮ ਦੁੱਧ ਦਾ ਲੰਗਰ ਤੇ ਰਸ ਦਾ ਜਿਹੜਾ ਲੰਗਰ ਲਗਾਇਆ ਜਾਂਦਾ ਹੈ। ਸੋ ਬੜਾ ਵਧੀਆ ਉਪਰਾਲਾ ਜੀ ਨੌਜਵਾਨਾਂ ਵੱਲੋਂ ਨਵੇਂ ਸਾਲ ਤੇ ਲੰਗਰ ਲਗਾਇਆ ਗਿਆ ਜੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਟਾਲਾ ਦੀਆਂ ਤਸਵੀਰਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਦੇ ਚਾਚੇ ਨੂੰ, ਹੋਰ ਦੇ।
ਦੇਖੋ ਲਾਈਵ ਤਸਵੀਰਾਂ, ਸੇਵਾ ਹੋ ਰਹੀ ਹੈ ਜੀ।
ਲੰਗਰ, ਗਰਮਾ ਗਰਮ ਦੁੱਧ, ਗਰਮਾ ਗਰਮ ਦੁੱਧ ਦਾ ਲੰਗਰ ਜਿਹੜਾ ਲਗਾਇਆ ਗਿਆ। ਦੇਖੋ ਲਾਈਵ ਤਸਵੀਰਾਂ ਨੇ, ਕਿੰਨਾ ਉਤਸ਼ਾਹ ਹੈ। ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਸੇਵਾ ਕਰਦੇ ਪਏ ਨੇ। ਦੇਖੋ ਲਾਈਵ ਤਸਵੀਰਾਂ ਨੇ।
ਨਹੀਂ, ਨਹੀਂ, ਜਾ ਲੈ ਜਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਰ ਸਾਲ ਜਿਹੜਾ ਹੈ ਲੰਗਰ ਲਗਾਇਆ ਜਾਂਦਾ ਹੈ ਨਵੇਂ ਸਾਲ ਦੇ ਉੱਤੇ ਤੇ ਸੇਵਾ ਚੱਲਦੀ ਪਈ ਹੈ। ਗਰਮਾ ਗਰਮ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਹਰ ਸਾਲ ਜਿਹੜਾ ਹੈ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰ ਸਾਲ ਜਿਹੜੀ ਹੈ ਸੇਵਾ, ਐਦਾਂ ਹੀ ਸੇਵਾ ਕੀਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਬਣੇ ਰਹੋ PUNJAB 84 LIVE ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ। ਸਾਰਿਆਂ ਨੂੰ ਨਵੇਂ ਸਾਲ ਅਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲੰਗਰ ਦੀ ਜਿਹੜੀ ਸੇਵਾ ਚੱਲਦੀ ਪਈ ਹੈ ਬਟਾਲਾ ਦੇ ਗਾਂਧੀ ਨਗਰ ਕੈਂਪ ਤੋਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।